ਸੁਖਰਾਜ ਸਿੰਘ ਸੁਖਰਾਜ ਜੀ, ਅਹ ਤੁਹਾਡੇ ਪਿਤਾ ਅਹ ਸ਼ਹੀਦ ਹੋਏ ਉਸ ਸਮੇਂ, ਹਨਾ? ਤੇ ਤੁਸੀਂ ਵੀ ਲਗਾਤਾਰ ਕੇਸਾਂ ਦੀ ਪੈਰਵਾਈ ਕਰਦੇ ਹੋ, ਹੁਣ ਚੰਡੀਗੜ੍ਹ ਤੱਕ ਵੀ ਤੁਸੀਂ ਪੈਰਵਾਈ ਕਰਦੇ ਹੋ, ਕਿ ਹੁਣ ਉਸ ਸਮੇਂ ਦੇ ਵਿੱਚ ਸਰਕਾਰ ਦੀ ਭੂਮਿਕਾ ਨੂੰ ਫਿਰ ਤੁਸੀਂ ਦੇਖਦੇ ਹੋ?
ਦੇਖੋ, ਸਰਕਾਰ ਦੀ ਭੂਮਿਕਾ ਜੋ ਪਿਛਲੀਆਂ ਦੀ ਸੀ ਉਹੀ ਇਹਨਾਂ ਦੀ ਹੈ। ਗੱਲ ਇਹ ਹੈ ਕਿ ਪਹਿਲੀ ਗੱਲ ਤਾਂ ਫਰੀਦਕੋਟ ਦਾ ਕੇਸ ਆ, ਫਰੀਦਕੋਟ ਜ਼ਿਲ੍ਹੇ ਦਾ ਇਨਸੀਡੈਂਟ ਆ, ਲੋਕ ਫਰੀਦਕੋਟ ਦੇ ਫੱਟੜ ਹੋਏ ਆ, ਫਰੀਦਕੋਟ ਦੇ ਜ਼ਖਮੀ ਹੋਏ ਆ, ਫਰੀਦਕੋਟ ਦੇ ਲੋਕ ਸ਼ਹੀਦ ਹੋਏ ਆ, ਗੋਲੀਆਂ ਉਹਨਾਂ ਦੇ ਵੱਜੀਆਂ। ਫਰੀਦਕੋਟ ਦੀ ਅਦਾਲਤ ਦੇ ਵਿੱਚ ਜਿਹਦੇ ਨਿਆਂ ਹੋਣਾ ਚਾਹੀਦਾ, ਇਨਸਾਫ ਇੱਥੇ ਹੋਣਾ ਚਾਹੀਦਾ ਜਾਂ ਇੱਥੇ ਉਹਨਾਂ ਦੀਆਂ ਤਰੀਕਾਂ ਪੈਣੀਆਂ ਚਾਹੀਦੀਆਂ। ਚੰਡੀਗੜ੍ਹ ਟਰਾਂਸਫਰ ਕਿਹਦੀ ਅਰਜ਼ੀ ਤੇ ਹੁੰਦਾ? ਇੱਕ ਦੋਸ਼ੀ ਦੀ ਅਰਜ਼ੀ ਤੇ, ਚਰਨਜੀਤ ਸ਼ਰਮੇ ਦੀ ਅਰਜ਼ੀ ਦੇ ਉੱਤੇ ਕੇਸ ਟਰਾਂਸਫਰ ਚੰਡੀਗੜ੍ਹ ਕਰ ਦਿੱਤਾ ਜਾਂਦਾ, ਇਹ ਕਹਿ ਕੇ ਕਿ ਦੋਸ਼ੀਆਂ ਨੂੰ ਇੱਥੇ ਖਤਰਾ, ਉਹ ਤਰੀਕਾਂ ਤੇ ਹੁੰਦਾ, ਉਹਨਾਂ ਨੂੰ ਖਤਰਾ। ਸਾਡੇ ਤੁਸੀਂ ਮਾਰਤੇ, ਸਾਨੂੰ ਅੱਜ ਵੀ ਤੁਸੀਂ ਰੋਕ ਰਹੇ ਹੋ, ਸਾਡੇ ਘਰਾਂ 'ਚ ਅੱਜ ਵੀ ਪੁਲਿਸ ਵੜਦੀ ਹੈ, ਸਾਨੂੰ ਕੋਈ ਖਤਰਾ ਹੀ ਨਹੀਂ। ਸੋ ਜਿਹੜਾ ਢਾਈ ਸੌ ਬੰਦਾ, ਤਿੰਨ ਸੌ ਬੰਦਾ ਜਾਂ ਅਨੇਕਾਂ ਸਿੱਖ ਸੰਗਤਾਂ ਗਵਾਹ ਨੇ, ਉਹਨਾਂ ਦਾ ਉਹਨਾਂ ਦਾ ਕੋਈ ਰਾਖੀ ਰਖਵਾਲਾ ਹੀ ਨਹੀਂ ਹੈਗਾ, ਉਹਨਾਂ ਦੀ ਕੋਈ ਮਤਲਬ ਰਾਖੀ ਨਹੀਂ ਕਰਨ ਵਾਲਾ ਹੈਗਾ। ਉਹ ਚੰਡੀਗੜ੍ਹ ਵੀ ਜਾਣ ਉਹਨਾਂ ਲਈ ਆਮ ਗੱਲ ਹੈ, ਉਹ ਫਰੀਦਕੋਟ ਆਉਣ ਉਹਨਾਂ ਲਈ ਉਹ ਵੀ ਆਮ ਗੱਲ ਹੈ। ਸੋ ਇੱਥੇ ਕਿ ਸਰਕਾਰ ਦੀ ਮਨਸ਼ਾ ਦੀ ਗੱਲ ਆਉਂਦੀ ਹੈ, ਸਰਕਾਰ ਇਨਸਾਫ ਕਰਨਾ ਨਹੀਂ ਚਾਹੁੰਦੀ। ਅੱਜ ਫਰੀਦਕੋਟ ਦੀ ਅਦਾਲਤ ਤੋਂ ਬਹਿਬਲ ਕਲਾਂ ਦਾ ਕੇਸ ਬਦਲ ਕੇ ਗਿਆ ਤੇ ਫਰੀਦਕੋਟ ਦੀ ਅਦਾਲਤ ਦੇ ਵਿੱਚ ਕੋਟਕਪੂਰੇ ਦਾ ਕੇਸ ਪਿਆ। ਇੱਥੇ ਜਦੋਂ ਤਰੀਕ ਪੈਂਦੀ ਹੈ, ਕਹਿੰਦੇ ਉਹ ਕੇਸ ਇਕੱਠਾ ਹੈ, ਚੰਡੀਗੜ੍ਹ ਚੱਲ ਗਿਆ। ਚੰਡੀਗੜ੍ਹ 'ਚ ਤਰੀਕ ਪੈਣੀ ਆ, ਉੱਥੇ ਜਦੋਂ ਬਿਆਨਬਾਜ਼ੀਆਂ ਹੁੰਦੀਆਂ, ਉੱਥੇ ਉਹਨਾਂ ਦਾ ਵਕੀਲ ਕਹਿੰਦਾ ਇਹ ਨਾ ਕੇਸ ਕੰਬਾਈਨ ਆ, ਅੱਧਾ ਫਰੀਦਕੋਟ ਪਿਆ। ਉਹ ਜੱਜ ਫਿਰ ਉਹ ਤਰੀਕ ਵੇਂਹਦਾ ਵੀ ਉਹਨਾਂ ਨੇ ਤਰੀਕ ਕਿੰਨੀ ਪਾਈ ਆ, ਉਹ ਉਦੋਂ ਅੱਗੇ ਮੈਂ ਕਹਿੰਦਾ ਇਹਨਾਂ ਦੇ ਪੱਲੇ ਇਹਨਾਂ ਦੇ ਪੱਲੇ ਕੱਖ ਨਹੀਂ ਗਾ, ਇਹ ਸਿਰਫ ਉਲਝਾ ਰਹੇ ਆ।
ਯਾਨੀ ਕਿ ਹਜੇ ਕਲੀਅਰ ਹੀ ਨਹੀਂ ਕੀਤਾ ਗਿਆ ਵੀ ਕੋਟਕਪੂਰੇ ਦਾ ਕਿੱਥੇ ਹੈਗਾ।
ਇਹ ਇੱਕ ਚਲਾਨ ਪੇਸ਼ ਨਹੀਂ ਕਰ ਸਕੇ। ਚੌਵੀ ਘੰਟੇ ਚ ਇਨਸਾਫ ਦੇਣ ਵਾਲੇ ਲੋਕ ਇੱਕ ਸਰਸੇ ਵਾਲੇ ਦੇ ਖਿਲਾਫ ਪ੍ਰੋਡਕਸ਼ਨ ਵਾਰੰਟ ਨਹੀਂ ਲਿਆ ਸਕੇ, ਉਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕਰ ਸਕੇ, ਗੋਲੀकांड ਦੇ ਉੱਤੇ ਉਹਨਾਂ ਦੋਸ਼ੀਆਂ ਦੇ ਖਿਲਾਫ ਰੱਤੀ ਭਰ ਵੀ ਚਲਾਨ ਪੇਸ਼ ਨਹੀਂ ਕਰ ਸਕੇ ਜਿਹਦੇ 'ਚ ਆਪਾਂ ਕਹੀਏ ਵੀ ਉਹਨਾਂ ਨੂੰ ਅਦਾਲਤ 'ਚ ਲਿਆਂਦਾ ਜਾ ਸਕਦਾ ਜਾਂ ਟ੍ਰਾਇਲ ਹੀ ਚੱਲ ਪਏ। ਸੋ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਜ਼ਖਮ ਅੱਜ ਵੀ ਦੋ ਹਜ਼ਾਰ ਪੰਦਰਾਂ ਦੇ ਹੀ ਆ, ਅੱਲੇ ਹੀ ਆ, ਉਵੇਂ ਹੀ ਆ, ਉਵੇਂ ਹੀ ਰਿਸੀ ਜਾਂਦੇ ਆ। ਤਾਂ ਮੱਲਮ ਉੱਤੇ ਤੁਸੀਂ ਲਾਉਣੀ ਸੀ ਜਿੱਦੇ ਲੋਕ ਇਕੱਠੇ ਹੋ ਗਏ, ਮੁੜ ਕੇ ਤੁਹਾਡੇ ਤੇ ਇਹੋ ਜਿਹਾ ਸ਼ੂਤਰ ਫੇਰਨਾ ਲੋਕਾਂ ਨੇ, ਤੁਸੀਂ ਸਮਝਣਾ ਕਿ ਬਈ ਇਹ ਇਹ ਲੋਕ ਕਿਹੜੇ ਰੋਹ 'ਚ ਆ ਗਏ ਆ, ਕਿਉਂਕਿ ਕੰਮ ਉਹ ਕਰੀ ਜਾਂਦੇ ਆ।
ਸੁਖਰਾਜ ਜੀ, ਅਹ ਤੁਸੀਂ ਪਿਛਲੇ ਸਮੇਂ ਤੁਸੀਂ ਅਹ, ਸੰਘਰਸ਼ ਤੇ ਬੈਠੇ ਸੀਗੇ ਤੇ ਉਸ ਸਮੇਂ ਇਹ ਗੱਲ ਹੋਈ ਸੀ ਕਿ ਬਹਿਬਲ ਕਲਾਂ ਦਾ ਚਲਾਨ ਜਿਹੜਾ ਪੇਸ਼ ਕੀਤਾ ਜਾਵੇ, ਉਹ ਹਜੇ ਤੱਕ ਜਿਹੜਾ ਪੇਸ਼ ਨਹੀਂ ਕੀਤਾ ਗਿਆ।
ਉਦੋਂ ਨੌ ਚਲਾਨ ਸਾਰੇ ਪੇਸ਼ ਕਰਤੇ। ਇੱਕ ਕਲੋਜ਼ ਰਿਪੋਰਟ ਹੁੰਦੀ ਆ, ਵੈਸੇ ਤਾਂ ਜਾਂਚ ਤਾਂ ਚੱਲਦੀ ਰਹਿਣੀ ਹੈ ਜਿੰਨਾ ਟਾਈਮ ਕੇਸ ਚੱਲਣਾ, ਨਵੀਂ ਚੀਜ਼ ਆਉਣੀ ਆ ਵਿੱਚ ਐਡ ਹੋ ਜਾਣੀ ਆ। ਉਦੋਂ ਕਹਿੰਦੇ ਵੀ ਦਸ ਦਿਨ ਦੇ ਦਿਓ, ਤੇ ਆਪਾਂ ਸਾਰੀਆਂ ਜਥੇਬੰਦੀਆਂ ਨੇ ਜਾਂ ਉੱਥੇ ਸਾਰਿਆਂ ਨੇ ਇੱਕੋ ਹੀ ਰਾਏ ਕੀਤੀ ਸੀ ਵੀ ਜਦੋਂ ਨੌ ਕਰਤੇ ਆ ਇੱਕ ਰਹਿ ਗਿਆ। ਅੱਜ ਇਹਨਾਂ ਨੇ ਇੱਕ ਨੂੰ ਸਾਲਟ ਪਾਤਾ ਬਈ। ਕੀ ਫਿਰ ਯਕੀਨ ਦੇ ਲਾਇਕ ਹੈਗੇ ਆ? ਕੀ ਅੱਗੇ ਇਹਨਾਂ ਤੇ ਆਪਾਂ ਕਹਿ ਸਕਦੇ ਵੀ ਇਹਨਾਂ ਤੇ ਕੋਈ ਯਕੀਨ ਕਰਕੇ ਆਪਾਂ ਅੱਗੇ ਗੱਲ ਕਰ ਸਕਦੇ ਆ? ਸੋ ਇਸ ਗੱਲ ਕਰਕੇ ਅੱਜ ਦਾ ਜਿਹੜਾ ਪਹਿਲੇ ਪ੍ਰਕਾਸ਼ ਪੁਰਬ ਗੁਰੂ ਗ੍ਰੰਥ ਸਾਹਿਬ ਜੀ ਦਾ ਅਸੀਂ ਮਨਾਇਆ, ਕੋਟਕਪੂਰੇ ਵਿਖੇ ਕਾਲ ਦਿੱਤੀ ਸੀ, ਕੁਦਰਤੀ ਆਫਤਾਂ ਆਉਣ ਕਰਕੇ ਜਾਂ ਪੰਜਾਬ ਦੇ ਵਿੱਚ ਇੱਕ ਮਾਹੌਲ ਉਸ ਉਹੋ ਜਿਹਾ ਚੱਲੀ ਜਾਂਦਾ ਕਿ ਪੰਜਾਬ ਹੀ ਉੱਜੜ ਰਿਹਾ ਇੱਕ ਹਿਸਾਬ ਨਾਲ ਹੜ੍ਹਾਂ ਦੀ ਮਾਰ ਦੇ ਨਾਲ, ਤੇ ਪੰਜਾਬੀ ਉੱਥੇ ਸਹਿਯੋਗ ਕਰ ਰਹੇ ਆ, ਸਰਕਾਰਾਂ ਨਹੀਂ ਸਹਿਯੋਗ ਕਰ ਰਹੀਆਂ। ਸੋ ਇਸੇ ਕਰਕੇ ਸਾਨੂੰ ਸਾਰਿਆਂ ਨੂੰ ਆਪਸ ਵਿੱਚ ਮਿਲ ਵਰਤ ਕੇ ਰਹਿਣ ਦੇ ਲਈ ਗੁਰੂ ਸਾਹਿਬ ਨੇ ਜਿਹੜਾ ਸੇਵਾ ਦਾ ਸੰਕਲਪ ਦਿੱਤਾ, ਉਹ ਨੌਜਵਾਨ ਜਿਨ੍ਹਾਂ ਨੇ ਇੱਥੇ ਵੀ ਆਉਣਾ, ਉੱਧਰ ਵੀ ਜਾਣਾ, ਅੱਜ ਉੱਧਰ ਵੀ ਗਏ ਆ। ਇੱਕ ਲਗਾਤਾਰ ਮੀਂਹ ਪੈਣ ਕਰਕੇ ਪ੍ਰੋਗਰਾਮ ਪਹਿਲਾਂ ਦਾ ਲਿਖਿਆ ਸੀ, ਇਹ ਪਤਾ ਨਹੀਂ ਸੀਗਾ, ਜਿਹਦੇ ਕਰਕੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਐਕਸ਼ਨ ਪ੍ਰੋਗਰਾਮ ਹੋਊਗਾ, ਅਸੀਂ ਅਰਦਾਸ ਬੇਨਤੀ ਕੀਤੀ ਹੈ ਗੁਰੂ ਸਾਹਿਬ ਅੱਗੇ ਬਲ ਬਖਸ਼ਣ ਤੇ ਜਥੇਬੰਦੀਆਂ ਨਾਲ ਰਾਬਤਾ ਕਰਕੇ ਅੱਗੇ ਤਰੀਕ ਹੈ ਜਿਹੜੀ ਉਹ ਵੀ ਤੁਹਾਡੇ ਮਾਧਿਅਮ ਰਾਹੀਂ ਸੰਗਤਾਂ ਦੇ ਮੂਹਰੇ ਰੱਖਾਂਗੇ।